ਬੀਤੇ ਦਿਨੀ ਕੋਲਕਾਤਾ ਵਿਖੇ ਮਹਿਲਾ ਡਾਕਟਰ ਨਾਲ ਹੋਏ ਜਬਰ ਜਨਾਹ ਤੋਂ ਬਾਅਦ ਜਿੱਥੇ ਪੂਰਾ ਦੇਸ਼ ਦੋਸ਼ੀਆਂ ਨੂੰ ਫਾਂਸੀ ਦੇਣ ਲਈ ਇਕਜੁੱਟ ਹੋ ਕੇ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ, ਉੱਥੇ ਹੀ ਫਗਵਾੜਾ ਵਿਖੇ ਮ੍ਰਿਤਕ ਮਹਿਲਾ ਡਾਕਟਰ ਨੂੰ ਇਨਸਾਫ ਦਿਵਾਉਣ ਦੇ ਮਕਸਦ ਨਾਲ ਮਹਿਲਾ ਆਗੂ ਪ੍ਰਿਤਪਾਲ ਕੌਰ ਤੁਲੀ ਦੀ ਅਗਵਾਈ ਹੇਠ ਕੈਂਡਲ ਮਾਰਚ ਕੱਢਿਆ ਗਿਆ, ਜਿਸ ਵਿੱਚ ਹਰਮੇਸ਼ ਪਾਠਕ ਉਚੇਚੇ ਤੌਰ ਤੇ ਮੌਜੂਦ ਸਨ। ਇਸ ਦੌਰਾਨ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਮਹਿਲਾ ਡਾਕਟਰ ਨਾਲ ਜਬਰ ਜਨਾਹ ਤੋਂ ਬਾਅਦ ਕੀਤੇ ਕਤਲ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ, ਉੱਥੇ ਹੀ ਉਹਨਾਂ ਆਖਿਆ ਕਿ ਦੇਸ਼ ਵਿੱਚ ਮਹਿਲਾਵਾਂ ਉੱਪਰ ਹੋ ਰਹੇ ਅਤਿਆਚਾਰ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੈ। ਉਹਨਾਂ ਕਿਹਾ ਕਿ ਮਹਿਲਾ ਡਾਕਟਰ ਨਾਲ ਹੋਈ ਇਸ ਤਰ੍ਹਾਂ ਦੀ ਘਿਨੌਣੀ ਹਰਕਤ ਨੇ ਹਰ ਦੇਸ਼ ਵਾਸੀ ਦਾ ਸ਼ਰਮ ਨਾਲ ਸਿਰ ਝੁਕਾ ਦਿੱਤਾ ਹੈ। ਉਹਨਾਂ ਭਾਰਤ ਸਰਕਾਰ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦਿਆਂ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਤਾਂ ਜੋ ਮੁੜ ਤੋਂ ਕੋਈ ਵੀ ਹੈਵਾਨ ਇਸ ਤਰ੍ਹਾਂ ਦੀ ਹਰਕਤ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਨਾਲ ਸੋਚ ਲਵੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਆਪ ਵਰਕਰ ਅਤੇ ਮਹਿਲਾਵਾਂ ਮੌਜੂਦ ਸਨ।
ਕੁਝ ਦਿਨਾਂ ਤੋਂ ਆਪਾਂ ਇੱਕ ਮੰਦਭਾਗੀ ਘਟਨਾ ਦੇਖੀ ਹੈ, ਜਿਹੜੀ ਕਲਕੱਤੇ ਦੇ ਵਿੱਚ ਇੱਕ ਡਾਕਟਰ, ਜਿਹੜੀ ਕਿ ਲੋਕਾਂ ਦੀ ਜਾਨ ਬਚਾਉਂਦੇ ਆ, ਉਹ ਡਾਕਟਰ ਦੇ ਨਾਲ ਕੁਝ ਦਰਿੰਦਿਆਂ ਨੇ ਬੜੀ ਹੈਵਾਨੀਅਤ ਦੇ ਨਾਲ ਰੇਪ ਕੀਤਾ, ਰੇਪ ਕਰਕੇ ਉਹਨਾਂ ਨੂੰ ਮਾਰ ਦਿੱਤਾ ਗਿਆ। ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਮੈਂ ਚਾਹੁੰਦੀ ਹਾਂ ਕਿ ਇੱਦਾਂ ਦੇ ਰੂਲ ਬਣਨੇ ਚਾਹੀਦੇ ਆ, ਜਿੱਦਾਂ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਰੂਲ ਹੈਗੇ ਕਿ ਇੱਦਾਂ ਦੇ ਜਿਹੜੇ ਰੇਪਿਸਟ ਹੈਗੇ ਆ, ਉਹਨਾਂ ਨੂੰ ਉਸੇ ਟਾਈਮ ਗੋਲੀ ਮਾਰ ਦਿੱਤੀ ਜਾਵੇ ਜਾਂ ਇੰਨੀ ਕੜੀ ਸਜ਼ਾ ਦਿੱਤੀ ਜਾਵੇ ਤਾਂ ਕਿ ਉਹ ਦੇਖ ਕੇ ਦੂਜਾ ਕੋਈ ਇੱਦਾਂ ਦੀ ਹਿੰਮਤ ਨਾ ਕਰ ਸਕੇ। ਤੇ ਮੈਂ ਉਹਨਾਂ ਦੇ ਨਾਲ ਆ। ਮੈਂ ਉਹਨਾਂ ਨੂੰ ਜਿਹੜੇ ਡਾਕਟਰ ਸਾਹਿਬ ਨਾਲ ਹੋਇਆ ਔਰ ਕੁਝ ਸਮਾਂ ਪਹਿਲੇ ਜਿਹੜੀ ਇੱਕ ਹੈਦਰਾਬਾਦ 'ਚ ਵੀ ਘਟਨਾ ਹੋਈ, ਉਹ ਵੀ ਇੱਕ ਡਾਕਟਰ ਸੀਗੇ। ਤੇ ਮੈਂ ਉਹਨਾਂ ਨੂੰ ਇਹੀ ਕਹੂੰਗੀ, ਅੱਜ ਦੀਆਂ ਕੁੜੀਆਂ ਕਿੱਥੇ ਸੇਫ ਹੈ? ਤੇ ਉਹਨਾਂ ਦੇ ਨਾਲ ਅਸੀਂ ਦਿਨ ਰਾਤ ਖੜੇ ਆ। ਤੇ ਮੈਂ ਅੱਜ ਇਸ ਸੰਬੰਧ ਦੇ ਵਿੱਚ ਇੱਕ ਰੋਸ ਮਾਰਚ ਵਜੋਂ ਕੈਂਡਲ ਮਾਰਚ ਕੱਢ ਰਹੇ ਹਾਂ, ਜਿਹੜਾ ਆਪਣੇ ਇਲਾਕਾ ਨਿਵਾਸੀਆਂ ਦੇ ਨਾਲ ਅਸੀਂ ਭਗਤ ਸਤਨਾਮਪੁਰੇ ਤੋਂ ਸ਼ੁਰੂ ਹੋ ਕੇ ਭਗਤਪੁਰੇ ਤੱਕ ਇੱਕ ਕੈਂਡਲ ਮਾਰਚ ਕੱਢਾਂਗੇ ਤੇ ਅਸੀਂ ਇੱਕ ਨਿੱਕੀ ਜਿਹੀ ਸ਼ਰਧਾਂਜਲੀ ਇਸ ਰੂਪ ਦੇ ਵਿੱਚ ਉਹਨਾਂ ਨੂੰ ਸਮਰਪਿਤ ਕਰਦੇ ਹਾਂ।
ਕੁਛ ਕਿਹਾ ਤਾਂ ਜ਼ਮਾਨਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਅੱਜ ਦਾ ਸਾਡਾ ਇਹ ਇਕੱਠ, ਅੱਜ ਦਾ ਸਾਡਾ ਇਹ ਕੈਂਡਲ ਮਾਰਚ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਭਾਰਤ ਵਿੱਚ ਹੋ ਰਹੇ ਇਸਤਰੀਆਂ ਦੇ ਵਿਰੁੱਧ ਜਿਹੜੇ ਜ਼ੁਲਮ ਆ, ਉਹਨਾਂ ਨੂੰ ਸਾਡੀ ਜਿਹੜੀ ਜਨਤਾ ਉਹ ਕਿਸੇ ਵੀ ਤਰ੍ਹਾਂ ਸਵੀਕਾਰ ਨਹੀਂ ਕਰਦੀ। ਕਦੇ ਇਸ ਦੇਸ਼ ਦੇ ਵਿੱਚ ਹਾਥਰਸ ਦੀ ਘਟਨਾ ਹੁੰਦੀ ਹੈ, ਕਦੇ ਸਾਡੇ ਦੇਸ਼ ਦੇ ਵਿੱਚ ਉਹਨਾਂ ਸਾਡੀਆਂ ਬੱਚੀਆਂ ਦੇ ਨਾਲ ਬਲਾਤਕਾਰ ਕਰਕੇ ਉਹਨਾਂ ਨੂੰ ਅੱਧੀ ਰਾਤ ਦੇ ਵਿੱਚ ਹੀ ਉਹਨਾਂ ਦਾ ਸੰਸਕਾਰ ਕਰ ਦਿੱਤਾ ਜਾਂਦਾ ਹੈ। ਕਦੇ ਮਣੀਪੁਰ ਦੀਆਂ ਘਟਨਾਵਾਂ ਦੇ ਵਿੱਚ ਜਿਹੜਾ ਉੱਥੇ ਦੀਆਂ ਜਿਹੜੀਆਂ ਇਸਤਰੀਆਂ ਹਨ, ਉਹਨਾਂ ਨਾਲ ਬਹੁਤ ਹੀ ਭਿਆਨਕ ਤੌਰ ਦੇ ਉੱਤੇ ਦੁਰਾਚਾਰ ਕੀਤਾ ਜਾਂਦਾ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਹੈ, ਉਹ ਅਸਹਿ ਹਨ ਅਤੇ ਸਾਡਾ ਇਹ ਸਮਾਜ ਇਸ ਨੂੰ ਕਦੇ ਵੀ ਜਿਹੜਾ ਸਹਿਣ ਨਹੀਂ ਕਰਦਾ। ਅੱਜ ਇਸ ਕੈਂਡਲ ਮਾਰਚ ਦੇ ਵਿੱਚ ਅਸੀਂ ਭਾਰਤ ਸਰਕਾਰ ਨੂੰ ਅਤੇ ਹੋਰ ਸਰਕਾਰਾਂ ਜਿਹੜੀਆਂ ਅਨਿਆਏ ਦੇ ਵਿਰੁੱਧ ਜ਼ੁਲਮ ਦਾ ਟਾਕਰਾ ਕਰਨ ਨੂੰ ਤਿਆਰ ਨੇ, ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਆਓ ਆਪਣੀਆਂ ਭੈਣਾਂ ਦੀ, ਆਪਣੀਆਂ ਮਾਵਾਂ ਦੀ ਇੱਜ਼ਤ ਨੂੰ ਜਿਹੜਾ ਹੈ ਠੀਕ ਰੱਖੀਏ ਅਤੇ ਉਸ ਸਮਾਜ ਦੀ ਸਿਰਜਣਾ ਕਰੀਏ ਜਿਸ ਦੇ ਵਿੱਚ ਜਿਹੜੀਆਂ ਸਾਡੀਆਂ ਭੈਣਾਂ, ਮਾਵਾਂ, ਸਾਡੀਆਂ ਧੀਆਂ ਉਹ ਇੱਜ਼ਤ ਦੇ ਰੂਪ ਦੇ ਵਿੱਚ ਸੜਕਾਂ ਦੇ ਉੱਤੇ ਪਹਿਰਾ ਦੇ ਸਕਣ।